ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ Rana Fashion Boutique, Maur Mandi, Dashmesh Nagar, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਬਹੁਤ ਸੋਹਣੇ ਸੂਟ। ਆ ਆਪਣੇ ਕੋਲੇ ਹਲਕਾ ਜਿਹਾ ਲਾਈਟ ਜਿਹਾ, ਮਤਲਬ ਕਿ ਜਿਵੇਂ ਕੱਦੂ ਰੰਗਾ ਜਿਹਾ ਰੰਗ ਕਹਿ ਸਕਦੇ ਆਪਾਂ ਇਹਦੇ। ਇਹ ਜਿਹੜੀ ਹੈਗੀ ਨਾ, ਇਹਦੇ ਵਿੱਚ ਪ੍ਰਿੰਟਿੰਗ ਹੈ, ਬਟ ਲੱਗਦੀ ਐ ਆ ਜਿਵੇਂ ਵਰਕ ਕਰਿਆ ਹੁੰਦਾ ਹੈ। ਇਹ ਡਿਜੀਟਲ ਪ੍ਰਿੰਟ ਹੈਗਾ। ਥੋੜਾ ਘੇਰ ਦਿਖਾਇਆ ਬਨੀਤ ਪੁੱਤ ਮਾੜਾ ਨੇੜੇ ਕਰਕੇ। ਇਹ ਲੱਗ ਐ ਰਿਹਾ ਜਿਵੇਂ ਵਰਕ ਕਰਿਆ ਹੁੰਦਾ, ਵਰਕ ਨਹੀਂ ਹੈਗਾ, ਇਹ ਡਿਜੀਟਲ ਪ੍ਰਿੰਟ ਹੈ। ਆ ਇਸ ਦੀਆਂ ਬਾਹਾਂ ਆ ਜਾਣਗੀਆਂ ਜੀ। ਦੇਖੋ, ਬਾਹਾਂ ਤੇ ਵੀ ਬਹੁਤ ਬੜਾ ਫਲਾਰ ਆਊਗਾ ਪੂਰਾ ਵਧੀਆ। ਲਾਈਟ ਹੈ ਨਹੀਂ ਬਨੀਤ, ਲਾਈਟ ਚਲੀ ਗਈ। ਆ ਆਊਗੀ ਜੀ ਇਸ ਦੀ ਬਾਟਮ, ਆ ਰਹਿ ਜੂਗੀ ਜੀ ਇਸ ਦੀ ਬਾਟਮ। ਬਾਟਮ ਪਲੇਨ ਰਹੂਗੀ, ਬੈਕ ਫਰੰਟ ਸੇਮ ਰਹੂਗਾ ਜੀ। ਹੁਣ ਤੁਹਾਨੂੰ ਇੰਨਾ ਕੁ ਸੌਫਟ ਹੈ ਨਾ, ਤੁਹਾਨੂੰ ਆਪਾਂ ਵੀਡੀਓ 'ਚ ਫੀਲ ਨਹੀਂ ਕਰਾ ਸਕਦੇ, ਬਹੁਤ ਜ਼ਿਆਦਾ ਸੌਫਟ ਹੈ ਜੀ। ਬਹੁਤ ਲਾਈਟ weight ਵੇਸ ਹੈ ਜੀ, ਬਿਲਕੁਲ ਲਾਈਟ weight। ਆ ਗਿਆ ਜੀ ਇਸ ਦਾ ਸਟਾਲ। ਦੇਖੋ, ਐਂ ਲੱਗਦਾ ਜਿਵੇਂ ਪਿਓਰ ਦਾ ਸਟਾਲ ਹੁੰਦਾ ਨਾ, ਇਸ ਤਰ੍ਹਾਂ ਦੀ ਲੁੱਕ ਹੈ ਇਸ ਦੀ। ਕਲਰ ਕਲੀਅਰ ਹੈ ਵੀਡੀਓ 'ਚ? ਤੁਹਾਡੀ ਸ਼ੈਡੋ ਪੈ ਰਹੀ ਹੈ ਇਹਦੇ ਤੇ ਹਨਾ, ਇੱਧਰਲੀ ਲਾਈਟ ਚੱਲਣ ਕਰਕੇ। ਹਾਂਜੀ, ਇਹ ਆਪਣਾ ਫਸਟ ਕਲਰ ਹੈ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਇਹ ਆਪਣਾ ਆ ਗਿਆ ਜੀ ਫਸਟ ਕਲਰ। ਬਹੁਤ ਸੋਹਣਾ ਡਿਜ਼ਾਈਨ ਹੈ, ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਹੈ ਇਸ ਦੀ। ਔਰ ਇਸ ਦਾ ਸੈਕੰਡ ਕਲਰ ਆ ਜੀ ਆਪਣੇ ਕੋਲੇ ਗ੍ਰੇ, ਔਰ ਅਗਲਾ ਕਲਰ ਆ ਜੀ ਲੈਮਨ ਤੇ ਪੀਚ। ਹੁਣ ਆਪਾਂ ਤੁਹਾਨੂੰ ਗ੍ਰੇ ਵੀ ਖੋਲ ਕੇ ਦਿਖਾ ਦਿੰਦੇ ਹਾਂ। ਲੈਂਥ ਨਾ ਇਸ ਦੀ ਪ੍ਰੋਪਰ ਹੈ ਜੀ, ਗਲੇ ਇਹਦੇ ਬਣੇ ਨਹੀਂ ਹੋਇਆ, ਗਲੇ ਦਾ ਤੁਹਾਨੂੰ ਕੋਈ ਚੱਕਰ ਨਹੀਂ ਹੈਗਾ, ਤੁਸੀਂ ਲੈਂਥ ਜਿੰਨੀ ਮਰਜ਼ੀ ਬਣਾ ਸਕਦੇ ਹੋ। ਆਹ ਗ੍ਰੇ ਕਲਰ ਆ ਗਿਆ ਜੀ, ਗ੍ਰੇ ਕਲਰ ਵੀ ਬਹੁਤ ਪਿਆਰਾ ਕਲਰ ਹੈ। ਆਹ ਦੇਖੋ ਜੀ, ਕਿੰਨਾ ਸੋਹਣਾ ਕਲਰ ਆ ਗਿਆ। ਆਹ ਬਾਜੂ ਆ ਗਈਆਂ ਜੀ ਇਸ ਦੀਆਂ, ਬਾਜੂ ਤੇ ਵੀ ਬਹੁਤ ਸੋਹਣਾ ਬੜਾ ਸਾਰਾ ਫਲਾਰ ਪਾਇਆ ਹੋਇਆ ਜੀ। ਆਹ ਪਲੇਨ ਰਹੂਗੀ ਜਿਸ ਦੀ ਬਾਟਮ, ਦੇਖ ਲਓ, ਤੁਹਾਨੂੰ ਬਾਟਮ ਦਿਸੀ ਜਾਂਦੀ, ਬਹੁਤ ਜ਼ਿਆਦਾ ਸੌਫਟ ਹੈ।
ਹੁਣ ਤੁਹਾਨੂੰ ਸਟੋਲ ਵੀ ਖੋਲ ਕੇ ਆਪਾਂ ਦਿਖਾਈ ਦਿੰਨੇ ਆ ਕਿ ਕਿੱਦਾਂ ਦਾ ਹੈਗਾ। ਆ ਦੇਖੋ, ਫੋਰ ਸਾਈਡ ਦਾ ਸਟਾਲ ਹੈ ਜੀ, ਫੋਰ ਸਾਈਡ ਦਾ ਸਟਾਲ ਰਹੂਗਾ। ਗ੍ਰੇ ਕਲਰ ਹੈ ਜੀ ਇਹ। ਅਗਲਾ ਕਲਰ ਆ ਜਾਊਗਾ ਜੀ ਇਸ ਦਾ ਪੀਚ। ਅਗਲਾ ਕਲਰ ਆ ਜਾਊਗਾ ਜੀ ਇਸ ਦਾ ਪੀਚ। ਪੀਚ ਕਲਰ ਵੀ ਬਹੁਤ ਪਿਆਰਾ ਕਲਰ ਹੈ। ਆ ਦੇਖੋ, ਬਹੁਤ ਹੀ ਸੋਹਣੇ ਸੂਟ ਨੇ ਜੀ। ਪਲੇਨ ਬਾਟਮ ਰਹਿਣਗੀਆਂ, ਬੇਸ ਤਿੰਨਾਂ ਦੇ ਇੱਕੋ ਹੀ ਰਹੂਗਾ ਜੀ, ਬਹੁਤ ਸੋਹਣਾ। ਦੇਖੋ ਜੀ ਸਟੋਲ, ਬਹੁਤ ਪਿਆਰੇ ਸੂਟ ਨੇ ਜੀ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਅੱਠ ਸੌ ਓਨਲੀ, ਅੱਠ ਸੌ ਪ੍ਰਾਈਸ ਰਹੂਗਾ, ਸ਼ਾਪ ਪ੍ਰਾਈਸ ਅੱਠ ਸੌ। ਜਿਨ੍ਹਾਂ ਨੇ ਕੋਰੀਅਰ ਕਰਵਾਉਣਾ ਜੀ, ਉਹ ਚਾਰਜ ਕੋਰੀਅਰ ਦਾ ਤੁਹਾਨੂੰ ਐਕਸਟਰਾ ਪਤਾ ਹੀ ਹੈਗਾਗਾ, ਉਹ weight ਦੇ ਅਕੋਰਡਿੰਗ ਹੁੰਦਾ ਜੀ। ਵੈਸੇ ਵਿੰਟਰ ਵਾਲਾ ਕਿਲੋ ਚ ਸੂਟ ਪਈ ਜਾਂਦਾ ਜੀ, ਸਟਾਲ ਵਾਲਾ ਤਾਂ। ਹਾਂਜੀ, ਪਲੇਨ ਲੈਮਨ ਬਾਟਮ ਆਜੂ ਜੀ ਇਸ ਦੀ। ਇਸ ਦੀ ਪ੍ਰਿੰਟਿੰਗ ਡਿਜੀਟਲ ਹੈ ਜੀ। ਆ ਆ ਗਿਆ ਜੀ ਲੈਮਨ ਦਾ ਸਟਾਲ। ਦੇਖੋ, ਲੈਮਨ ਕਲਰ ਵੀ ਬਹੁਤ ਪਿਆਰਾ, ਕਲਰ ਚਾਰ ਹੀ ਬਹੁਤ ਸੋਹਣੇ ਨੇ ਜੀ, ਚਾਰ ਕਲਰ ਨੇ। ਪ੍ਰਾਈਸ ਰਹੂਗਾ ਅੱਠ ਸੌ ਓਨਲੀ, ਅੱਠ ਸੌ ਰੁਪਇਆ ਪ੍ਰਾਈਸ ਰਹੂਗਾ ਜੀ, ਅੱਠ ਸੌ ਰੁਪਇਆ ਓਨਲੀ। ਆਹ ਸੂਟ ਨਾ ਕੰਪਲੀਟ ਨਹੀਂ ਸੀਗੇ, ਦੋ ਹੀ ਸੀਗੇ ਮੇਰੇ ਕੋਲ, ਸੈੱਟ ਨਹੀਂ ਹੈਗਾ ਪੂਰਾ ਫੁੱਲ। ਹਾਂਜੀ, ਆਪਾਂ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਹਾਂ ਜੀ।
ਚੈੱਕ ਵਾਲੇ ਸੂਟ ਨੇ। ਚੈੱਕ ਵਾਲੇ ਸੂਟਾਂ ਦੀ ਵੀ ਕਾਫੀ ਡਿਮਾਂਡ ਰਹੀ ਸੀ ਆਪਣੇ ਕੋਲੇ। ਤੁਹਾਨੂੰ ਦਿਖਾਉਂਦੇ ਹਾਂ ਚੈੱਕ ਵਾਲੇ ਸੂਟ। ਆ ਗਿਆ ਜੀ ਆਪਣਾ ਫਸਟ ਕਲਰ, ਵਾਈਨ ਕਲਰ ਆ ਗਿਆ। ਬਹੁਤ ਹੀ ਸੋਹਣਾ ਕਲਰ ਹੈ ਜੀ, ਬਹੁਤ ਸੋਹਣਾ। ਆ ਨਾ ਫਰੰਟ ਤੇ ਆਰੀ ਵਰਕ ਦੇ ਨਾਲ ਸਟੋਨ ਹੈ ਜੀ, ਆਰੀ ਵਰਕ ਦੇ ਨਾਲ ਸਟੋਨ ਵਰਕ ਕਰਿਆ ਹੋਇਆ ਜੀ। ਤੇ ਆ ਇਸ ਦੀ ਟਾਈ ਆ ਜੂ ਜੀ। ਲੈਂਥ ਪ੍ਰੋਪਰ ਹੈ, ਲੈਂਥ ਦਾ ਕੋਈ ਚੱਕਰ ਨਹੀਂ ਹੈਗਾ। ਤੇ ਆ ਇਸ ਦੀਆਂ ਬਾਜੂ ਆ ਜਾਣਗੀਆਂ ਜੀ। ਪਲੇਨ ਆਊਗੀ ਜੀ ਇਸ ਦੀ ਬਾਟਮ। ਹੁਣ ਤੁਹਾਨੂੰ ਆਪਾਂ ਇਸ ਦਾ ਸਟਾਲ ਦਿਖਾਉਂਦੇ ਹਾਂ ਜੀ। ਆਹ ਸਟਾਲ ਆ ਗਿਆ ਜੀ ਇਸ ਦਾ, ਬਹੁਤ ਸੋਹਣਾ ਚੈੱਕ ਵਾਲੀ ਸਟਾਲ ਹੈ ਜੀ। ਚੈੱਕ ਦੇ ਵਿੱਚ ਫਲਾਰ ਨੇ, ਫੋਰ ਸਾਈਡ ਦਾ ਬਾਰਡਰ ਬਣਿਆ ਹੋਇਆ ਜੀ। ਇਹ ਵਾਈਨ ਕਲਰ ਆ ਗਿਆ ਜੀ ਆਪਣੇ ਕੋਲੇ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਪ੍ਰਾਈਸ ਰਹੂਗਾ ਸੱਤ ਸੌ ਪੰਜਾਹ ਰੁਪਏ ਓਨਲੀ, ਸਿਰਫ ਸੱਤ ਸੌ ਪੰਜਾਹ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ ਜੀ। ਅਗਲਾ ਕਲਰ ਆ ਗਿਆ ਜੀ ਗ੍ਰੀਨ। ਅਗਲਾ ਕਲਰ ਆ ਗਿਆ ਜੀ ਗ੍ਰੀਨ। ਅਗਲਾ ਗ੍ਰੀਨ ਕਲਰ ਆ ਗਿਆ ਜੀ। ਇਹ ਪਸ਼ਮੀਨੇ ਦੇ ਸੂਟ ਨੇ ਜੀ, ਪਸ਼ਮੀਨਾ ਹੀ ਬਾਟਮ ਹੈ, ਪਸ਼ਮੀਨਾ ਹੀ ਸ਼ਰਟ ਹੈ ਜੀ ਤੇ ਪਸ਼ਮੀਨਾ ਹੀ ਇਸ ਦਾ ਸ਼ਾਲ ਹੈ। ਆਹ ਸੂਟ ਜਿਹੜੇ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਰਹਿਣਗੇ ਪਸ਼ਮੀਨੇ ਦੇ। ਚੈੱਕ ਤੇ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ ਗ੍ਰੀਨ ਕਲਰ, ਸਟੋਨ ਆਰੀ ਵਰਕ ਇਹ ਚੈੱਕ ਵਾਲੇ ਸੂਟਾਂ ਦੇ ਆਪਣੇ ਤੇ ਹੈਗਾ ਜੀ। ਔਰ ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਕਾਫੀ, ਕਾਫੀ ਆ ਗਿਆ ਜੀ, ਬਹੁਤ ਪਿਆਰਾ, ਬਹੁਤ ਹੀ ਪਿਆਰਾ ਕਾਫੀ ਕਲਰ ਆ ਗਿਆ ਜੀ ਅਗਲਾ ਆਪਣੇ ਕੋਲੇ।
ਕਾਫੀ ਕਲਰ ਆ ਗਿਆ ਜੀ ਅਗਲਾ। ਆ ਰਹੂਗੀ ਜੀ ਇਸ ਦੀ ਬਾਟਮ। ਬੈਕ ਫਰੰਟ ਸੇਮ ਹੀ ਰਹੂਗਾ ਜੀ। ਇਹਦੇ ਵਿੱਚ ਨਾ ਬੈਕ ਵਾਲੇ ਪੀਸ ਤੇ ਆਪਣੇ ਤੇ ਵਰਕ ਨਹੀਂ ਹੋਊਗਾ, ਡਿਜ਼ਾਈਨਿੰਗ ਪ੍ਰਿੰਟਿੰਗ ਸਾਰੀ ਉਵੇਂ ਹੀ ਰਹੂਗੀ ਜੀ। ਆ ਦੇਖੋ ਜੀ, ਆ ਗਿਆ ਸ਼ਾਲ। ਵਧੀਆ ਸਟਾਲ ਨੇ ਜੀ, ਇਹ ਬਾਹਲੇ ਛੋਟੇ ਵੀ ਨਹੀਂ ਹੈਗੇਗੇ ਤੇ ਬਾਹਲੇ ਜ਼ਿਆਦਾ ਵੱਡੇ ਵੀ ਨਹੀਂ ਹੈਗੇਗੇ। ਢਾਈ ਢਾਈ ਮੀਟਰ ਇਹਨਾਂ ਦੀ ਕੱਟ ਹੁੰਦੀ ਹੈ ਜੀ, ਕੱਟ ਪ੍ਰੋਪਰ ਰਹਿੰਦੀ ਹੈ। ਇਹ ਆਪਣੇ ਕੋਲੇ ਕਾਫੀ ਕਲਰ ਆ ਗਿਆ ਜੀ। ਇਹ ਆਪਣੇ ਕੋਲੇ ਕਾਫੀ ਕਲਰ ਆ ਗਿਆ ਜੀ। ਔਰ ਚੌਥਾ ਕਲਰ ਆ ਗਿਆ ਜੀ ਆਪਣੇ ਕੋਲੇ ਵਾਈਨ। ਚੌਥਾ ਕਲਰ ਆ ਗਿਆ ਜੀ ਆਪਣੇ ਕੋਲੇ ਵਾਈਨ। ਵਾਈਨ ਕਲਰ ਬਹੁਤ ਪਿਆਰਾ, ਸੋਹਣਾ ਹੈ ਨਾ, ਸੋਹਣਾ। ਪਸ਼ਮੀਨੇ ਦੇ ਸੂਟ ਨੇ ਜੀ, ਹੁਣ ਮਤਲਬ ਕਿ ਪਾਉਣ ਵਾਲੇ, ਪੂਰੀ ਸਰਦੀ ਦੇ ਵਿੱਚ ਪਾਉਣ ਵਾਲੇ ਬਹੁਤ ਸੋਹਣੇ ਪਸ਼ਮੀਨੇ ਦੇ ਸੂਟ ਨੇ। ਇਹਨਾਂ ਦੀ ਕੋਈ ਵੀ ਕੰਪਲੇਂਟ ਨਹੀਂ ਹੈਗੀ ਜੀ। ਕਲਰ ਵਗੈਰਾ ਇਹਨਾਂ ਦੇ ਪੱਕੇ ਹੁੰਦੇ ਨੇ, ਪੱਕੇ ਰੰਗਾਂ ਦੇ ਸੂਟ ਹੁੰਦੇ ਨੇ ਜੀ। ਕਲਰ ਚਾਰੇ ਹੀ ਸੋਹਣੇ ਨੇ ਜੀ। ਪ੍ਰਾਈਸ ਰਹੂਗਾ ਇਹਨਾਂ ਦਾ ਸੱਤ ਸੌ ਪੰਜਾਹ ਰੁਪਏ ਓਨਲੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਹੋਣ ਜੀ, ਉਹ ਆਪਣੇ ਨਾਲ WhatsApp contact ਕਰ ਸਕਦਾ। ਸਿੰਗਲ ਸੂਟ ਦਾ ਪ੍ਰਾਈਸ ਹੈ ਜਿਹੜਾ ਉਹ ਆਪਾਂ ਤੁਹਾਨੂੰ ਦੱਸਤਾ ਜੀ। ਕੋਰੀਅਰ ਇਸ ਦੇ ਵਿੱਚ ਆਪਾਂ ਐਡ ਨਹੀਂ ਕੀਤਾ। ਜਿਨ੍ਹਾਂ ਨੇ ਕੋਰੀਅਰ ਕਰਵਾਉਣੇ ਹੈਗੇ ਆ, ਉਹਨਾਂ ਦਾ ਕੋਰੀਅਰ ਚਾਰਜ ਆ ਜਿਹੜਾ ਉਹ ਅਲੱਗ ਤੋਂ ਰਹੂਗਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।